ਮੇਰਾ ਨਾਮ ਮੈਨੂਅਲ ਮਸੀਹ ਹੈ ਗਲੋਬਲ ਐਕਸ਼ਨ ਕਮੇਟੀ ਦਾ ਜਲਾ ਵਾਈਸ ਪ੍ਰਧਾਨ ਹਾਂ ਔਰ ਤੁਹਾਡੇ ਸਾਹਮਣੇ ਜੀ ਮੈਂ ਦੱਸਣਾ ਚਾਹੁੰਦਾ ਹੈ ਕਿ ਜੋ ਸ਼ਰਾਪਤੀ ਅੰਸਰ ਜੋ ਬਾਬਰ ਮਸੀਹ ਨੂੰ ਟਾਰਗੇਟ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਜੋ ਬਾਦਸ਼ਾ ਰੈਪਰ ਹੈ ਸਿੰਗਰ ਹੈ ਇਹਨੇ ਬਹੁਤ ਹੀ ਵਰਲਡ ਜਿਹੜੇ ਗਲਤ ਯੂਜ਼ ਕੀਤੇ ਨੇ ਔਰ ਪੂਰੇ ਮਸੀਹ ਭਾਈਚਾਰੇ ਦੇ ਦਿਲ ਨੂੰ ਝਖਮ ਔਰ ਬਲੁੰਦਰੇ ਗਏ ਨੇ ਹਰਦੇਵ ਬਲੁੰਦਰੇ ਗਏ ਨੇ ਕਿਉਂਕਿ ਇਹਨਾਂ ਨੇ ਬਾਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ ਔਰ ਬਹੁਤ ਹੀ ਫੱਕ ਕਰਕੇ ਇੱਕ ਲਫਜ਼ ਜਿਹੜਾ ਵਾ ਬੋਲਿਆ ਜਾਂਦਾ ਹੈ ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਸਿੰਘ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਸ ਜਗ੍ਹਾ ਤੇ ਮੰਗ ਪੱਤਰ ਲਈ ਆਏ ਆ ਔਰ ਕਾਨੂੰਨ ਦੇ ਗਾੜੀ ਮੰਗ ਰੱਖੀ ਆ ਕਿ 2 ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕਟਿਆ ਜਾਵੇ ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ ਨੈਸ਼ਨਲ ਜਤਿੰਦਰ ਮਸੀ ਔਰ ਗੌਰਵ ਜੀ ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ ਅੱਜ ਅਸੀਂ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਆ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅੱਜ ਅਸੀਂ ਐਸਐਸਪੀ ਦਫ਼ਤਰ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਦਾ ਤੁਹਾਨੂੰ ਪਤਾ ਫੱਕ ਨਾਂ ਦਾ ਵਿੱਚ ਵਰਡ ਨੂੰ ਯੂਜ਼ ਕੀਤਾ ਇਸ ਰੈਪਰ ਨੇ ਜਿਹਦੇ ਵਿੱਚ ਸਾਈ ਕਮਿਊਨਿਟੀ ਨੇ ਔਰ 크ਰਿਸਚਨ ਕਮਿਊਨਿਟੀ ਨੇ ਇਹ ਹੁਣ ਆਪਣੇ ਹਿਰਦੇ ਵਲੋਂਦਰੇ ਗਏ ਨੇ ਅਸੀਂ ਮੰਗ ਕਰਦੇ ਆ ਸਰਕਾਰ ਕੋਲ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਸੀਂ 2 ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਆ ਪ੍ਰਸ਼ਾਸਨ ਨੂੰ ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ ਐਸਆਈ ਪਾਈਚਾਰਾ ਸ਼ਰਕਾ ਤੇ ਉਤਰੇਗਾ ਔਰ ਗਲੋਬਲ ਕ੍ਰਿਚਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ ਵੇਖੋ ਜੀ ਜਿਹੜੀ ਕਮਿਊਨਿਟੀ ਜਿਹਦਾ ਉੱਪਰ ਨਹੀਂ ਜਾਂਦੀ ਹੈ ਨਾ ਹਰ ਬੰਦੇ ਦਾੰਦਾ ਕਿ ਆਪਣੇ ਆਪਣੇ ਟੀਆਰਪੀ ਵਧਾਈਏ ਉਸ ਧਰਮ ਨੂੰ ਟਾਰਗੇਟ ਕਰੀਏ ਅਸੀਂ ਉੱਪਰ ਨੂੰ ਜਾਇਆ ਜਿਸ ਬੰਦਾ ਥੱਲੇ ਨੂੰ ਹੋਵੇ ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਆ ਤੇ ਇਸੇ ਕਰਕੇ ਧਰਮ ਦੇ ਜਦ ਸਾਡੇ ਇਸਾਈ ਧਰਮ ਨੂੰ ਇਹ ਪਹਿਲ ਦੇ ਅੰਦਰ ਤੇ ਅੱਗੇ ਲਿਆ ਕੇ ਆਪਣੀ TRP ਬਣਾਉਣਾ ਚਾਹੁੰਦੇ ਆ ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਜਦੋਂ ਬਾਰ-ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ ਜੇਕਰ ਨਹੀਂ ਇਹ ਬੰਦ ਕਰਨਗੇ ਇਸਾਈ ਪਾਈ ਚਾਰਾ ਹਰ ਪੰਜਾਬ ਬੰਦ ਕਰਕੇ ਹਰ ਸ਼ਰਕਾ ਦੇ ਉੱਤੇਗਾ ਨੈਸ਼ਨਲ ਹਾਈਵੇ ਬੰਦ ਕਰੇਗਾ ਪਹਿਲਾਂ ਸਾਡਾ ਜਿਹੜਾ ਮੰਗ ਪੱਤਰ ਹੈ ਅੱਜ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ ਜੇਕਰ ਇੱਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਸਾਰੇ ਹਾਈਵੇ ਜਾਮ ਹੋਣਗੇ ਪਰ ਅਸੀਂ ਸਾਡ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ 2 ਦਿਨ ਦੇ ਵਿੱਚ ਕਾਰਵਾਈ ਹੋ ਜੇਗੀ ਐਫਆਈਆਰ ਕੱਢ ਕੇ ਤੁਹਾਨੂੰ ਦਿੱਤੀ ਜਾਵੇਗੀ ਜੇਕਰ ਨਹੀਂ ਦਿੰਦੇ ਤਾਂ ਸਾਡੀ ਅਸੀਂ ਇਹਨਾਂ ਤੇ ਜੋ ਵੀ ਆਡਾ ਸਿੱਕਾ ਤਿਕਾ ਸੰਘਰਸ਼ ਅਸੀਂ ਕੀਤਾ ਜਾਵੇਗਾ ਵੀਡੀਓ ਹੋਈ ਆ ਵਾਇਰਲ ਉਹਦੇ ਇੰਦਾਂ ਦੇ ਹੈਗੇ ਬਾਦਸ਼ਾਹ ਜੀ ਉਹਨਾਂ ਦੇ ਚਰਚੇ ਦੇ ਵਿੱਚ ਬੈਬਲ ਦੇ ਆ ਸਬੰਧ ਵਿੱਚ ਇਹਨਾਂ ਨੇ ਸਾਨੂੰ ਮੈਮੋਰੰਡਮ ਦਿੱਤਾ ਇਹਨਾਂ ਦਾ ਮੈਮੋਰੰਡਮ ਜਿਹੜੇ ਮੁਤਾਬਕ ਹੋਏਗਾ ਕਾਨੂੰਨ ਮੁਤਾਬਕ ਉਹਦੇ ਅਨੁਸਾਰ ਜਿਹੜੀ ਕਾਰਵਾਈ ਅਮਲੇ ਵਿੱਚ ਚੱਲਦੀ ਜਾਏਗੀ ਅੱਛਾ ਸਿੰਗਰ ਰੈਪਰ ਬਾਦਸ਼ਾ ਜੀ ਸ਼ਨਮਾ 뮤ਜਿਕ ਹੋਟਲ ਜੀ ਇਹ ਜੀ ਸੀਨੀਅਰ ਅਫਸਰ